ਪੀਆਰਓ ਸਾਹਿਬ ਸ਼੍ਰੀ ਰਸ਼ਿਨ ਵਰਮਾ ਜੀ, ਸੋ ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
Present on the stage. Uh, at the same
Primary ਹੋਣਗੇ, ਨਰਸਰੀ ਤੋਂ ਲੈ ਕੇ ਪੰਜਵੀਂ ਜਮਾਤ ਤੱਕ ਹੋਣਗੇ ਤੇ ਇੱਕ ਵੱਖਰੇ ਕਿਸਮ ਦੇ ਸਕੂਲ ਹੈ। ਪ੍ਰਾਇਮਰੀ ਐਜੂਕੇਸ਼ਨ ਨੂੰ ਕਿ ਬੱਚੇ ਬਿਨਾਂ ਜਿਵੇਂ ਕਹਿ ਸਕਦੇ ਹੋ ਉਹਨਾਂ ਦੇ ਮਨ 'ਤੇ ਬੋਝ ਪਏ, ਹੱਸਦੇ ਖੇਡਦੇ ਹੋਏ ਚਾਈਲਡ ਸਾਈਕੋਲੋਜੀ ਬੇਸਡ ਲਰਨਿੰਗ ਹੋਊਗੀ ਤਾਂ ਕਿ ਉਹ ਸਿੱਖ ਸਕਣ। ਸਿਰਫ ਜਿਵੇਂ ਅੱਜ ਆਪਾਂ ਦੇਖਦੇ ਹਾਂ ਕਿਤਾਬਾਂ 'ਚੋਂ ਰੱਟਾਫਿਕੇਸ਼ਨ ਪੜ੍ਹ ਪੜ੍ਹ ਕੇ, ਉਹ ਨਹੀਂ, ਪਰ ਉਹ ਜਿਹੜਾ ਹੈ ਪ੍ਰੈਕਟੀਕਲ ਤੌਰ 'ਤੇ ਸਕੂਲ ਦੀ ਹਰ ਇੱਕ ਇਮਾਰਤ, ਸਕੂਲ ਦਾ ਹਰ ਇੱਕ ਹਿੱਸਾ ਉਹਨਾਂ ਨੂੰ ਕੁਛ ਨਾ ਕੁਛ ਸਿਖਾਊਗਾ।
ਸਰਕਾਰ ਵੱਲੋਂ ਆ
ਲਗਾਤਾਰ ਲਗਾਤਾਰ ਜੀ ਕੰਮ ਕਰ ਰਹੇ। ਤੁਸੀਂ ਆਹ ਦੇਖਿਆ ਜਾ ਬੱਚਿਆਂ ਨੂੰ ਮਦਦ, ਇਸ ਤੋਂ ਇਲਾਵਾ ਲਗਭਗ ਨੱਬੇ ਪਰਸੈਂਟ ਘਰਾਂ ਦੀ ਬਿਜਲੀ ਮੁਫਤ ਹੈ, ਹੈ ਨਾ। ਹੁਣ ਤੱਕ ਜਿਹੜੇ ਹੈ ਇੱਕ ਕਰੋੜ ਬਿਆਸੀ ਲੱਖ ਲੋਕ ਆਮ ਆਦਮੀ ਕਲੀਨਿਕਾਂ 'ਚੋਂ ਦਵਾਈ ਲੈ ਚੁੱਕੇ। ਸਾਡੇ ਹਲਕੇ 'ਚ ਨੌ ਆਮ ਆਦਮੀ ਕਲੀਨਿਕ ਚੱਲਦੇ ਹੈ, ਜਿੱਥੇ ਰੋਜ਼ ਦੀ ਸੌ ਸਵਾ ਸੌ ਦੀ ਐਵਰੇਜ, ਯਾਨੀ ਹਰ ਰੋਜ਼ ਇੱਕ ਹਜ਼ਾਰ ਸ਼ਖਸ ਮੁਫਤ 'ਚ ਦਵਾਈ ਲੈਂਦਾ ਅਤੇ ਮੁਫਤ 'ਚ ਆਪਣੇ ਟੈਸਟ ਕਰਾਉਂਦਾ। ਇਹ ਸਹੂਲਤ ਹੈ। ਇਸ ਤੋਂ ਇਲਾਵਾ ਸਰਕਾਰੀ ਸਕੂਲਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸੌ ਪੈਂਤੀ ਹੁਣ ਇੱਦਾਂ ਦੇ ਸਰਕਾਰੀ ਸਕੂਲ ਹੋ ਗਏ ਜਿੱਥੇ ਪੀਲੇ ਰੰਗ ਦੀਆਂ ਬੱਸਾਂ ਤੁਸੀਂ ਜਾ ਕੇ ਵੈਰੀਫਾਈ ਕਰ ਸਕਦੇ ਹੋ। ਇੱਦਾਂ ਹੀ ਲਗਭਗ ਪੰਜਾਬ ਦੇ ਪੰਜ ਸੌ ਇੱਦਾਂ ਦੇ ਸਰਕਾਰੀ ਸਕੂਲ ਹੈ ਜਿਨ੍ਹਾਂ ਦੇ ਵਿੱਚ ਹੁਣ ਅਸੀਂ ਸਿਕਿਉਰਿਟੀ ਗਾਰਡ ਦੇ ਦਿੱਤੇ ਹੈ। ਪੰਜਾਬ ਦੇ ਅਠਾਰਾਂ ਹਜ਼ਾਰ ਸਕੂਲਾਂ 'ਚ ਵਾਈਫਾਈ ਆ ਚੁੱਕਿਆ। ਹਰ ਉਹ ਸਕੂਲ ਜਿੱਥੇ ਸੌ ਤੋਂ ਵੱਧ ਬੱਚੇ, ਉੱਥੇ ਸਫਾਈ ਸੇਵਕ ਦੇ ਲਈ ਜਿਹੜੀ ਹੈ ਉਹ ਗ੍ਰਾਂਟ ਜਾਣ ਲੱਗ ਗਏ। ਤਾਂ ਪੰਜਾਬ ਦੇ ਅਠਾਰਾਂ ਹਜ਼ਾਰ ਸਕੂਲਾਂ 'ਚ ਵਾਈਫਾਈ ਆ ਚੁੱਕਿਆ, ਅੱਠ ਹਜ਼ਾਰ ਸਕੂਲਾਂ 'ਚ ਚਾਰ ਦੀਵਾਰੀ। ਬਹੁਤ ਬਹੁਤ ਕੁਛ ਹੋਇਆ ਅਤੇ ਅਜੇ ਬਹੁਤ ਕੁਛ ਕਰਨਾ ਬਾਕੀ ਹੈ, ਲਗਾਤਾਰ ਕਰ ਰਹੇ। ਧੰਨਵਾਦ। ਮਿਹਨਤ ਕਰ ਰਹੀ ਹੈ ਜੀ। ਇਸੀ ਸਾਲ ਅਸੀਂ ਇਸ ਨੂੰ ਲਾਂਚ ਕਰਾਂਗੇ ਅਤੇ ਉਹ ਇੱਕ ਇੱਦਾਂ ਦਾ ਸਕੂਲ ਹੋਊਗਾ ਜਿਸ ਨੂੰ ਜਿਸ ਦੇ ਵਿੱਚ ਬਿਲਡਿੰਗ ਤੋਂ ਲੈ ਕੇ ਜਿਹੜੀ ਪੜ੍ਹਾਉਣ ਦਾ ਤਰੀਕਾ ਉਹ ਬਿਲਕੁਲ ਵੱਖਰਾ ਹੋਊਗਾ।
ਠੀਕ ਹੈ। ਕਿਹੜੀ ਜਗ੍ਹਾ ਸਰ ਲਾਂਚ ਹੋਏਗਾ?
ਸਾਡਾ ਜੀ ਚੰਗਰ ਇਲਾਕਾ ਸ਼੍ਰੀ ਅਨੰਦਪੁਰ ਸਾਹਿਬ ਦਾ, ਪਿੰਡ ਲਖੇੜ ਦੇ ਵਿੱਚ ਇਸ ਦੀ ਇਮਾਰਤ ਦਾ ਕੰਮ ਬੜੇ ਹੀ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ, ਤੇ ਇਸ ਦੇ ਲਈ ਜਿਹੜੇ ਸਾਡੇ ਟੀਚਰਸ ਦੀ ਟ੍ਰੇਨਿੰਗ, ਟੀਮ ਦੀ ਟ੍ਰੇਨਿੰਗ ਦੇ ਲਈ ਅਸੀਂ ਦੇਸ਼ ਦੇ ਵੱਖ-ਵੱਖ ਜਿਹੜੇ ਬੈਸਟ ਪ੍ਰਾਇਮਰੀ ਸਕੂਲਸ ਹੈ ਤੇ ਈਵਨ ਇੱਕ ਸਾਡਾ ਵਫਦ ਫਿਨਲੈਂਡ ਵੀ ਜਾਊਗਾ, ਤਾਂ ਕਿ ਉੱਥੋਂ ਟ੍ਰੇਨਿੰਗ ਲੈ ਕੇ ਆ ਕੇ ਜਿੱਥੇ ਇੱਕ ਤੌਰ ਤੇ ਅਸੀਂ ਇਨਫਰਾਸਟ੍ਰਕਚਰ ਵਾਈਜ਼ ਸਕੂਲ ਦੀ ਬਿਲਡਿੰਗ ਤੇ ਦਿਨ ਰਾਤ ਕੰਮ ਚੱਲ ਰਿਹਾ, ਉੱਥੇ ਹੀ ਕਿ ਕਿੱਦਾਂ ਦੀ ਪੜ੍ਹਾਈ ਹੋਣੀ ਚਾਹੀਦੀ ਹੈ, ਚਾਈਲਡ ਸਾਈਕੋਲੋਜੀ ਬੇਸ ਜਿਹੜੀ ਨਵੀਂ ਕਿਸਮ ਦੀ ਹੈ, ਤਾਂ ਹੀ ਇਸ ਦਾ ਨਾਮ ਸਕੂਲ ਆਫ ਹੈਪੀਨੈਸ ਰੱਖਿਆ ਗਿਆ। ਤੇ ਇਸ ਤੋਂ ਬਾਅਦ ਇੱਦਾਂ ਦੇ ਸੌ ਸਕੂਲ ਜਿਹੜੇ ਹੈ ਉਹ ਹੋਰ ਲਾਂਚ ਕੀਤੇ ਜਾਣਗੇ ਪੂਰੇ ਪੰਜਾਬ 'ਚ, ਹਰ ਹਲਕੇ 'ਚ ਇੱਕ ਸਕੂਲ ਇੱਦਾਂ ਦਾ ਹੋਊਗਾ।
ਸਰ, ਜਿਹੜਾ ਇੱਕ